ਇੱਦਾਂ ਦਾ ਰੁਝਾਨ ਆ ਪਿਆ ਜੀ ਜਨ ਬਹੁਤ ਮਦਾ ਹਾਲ ਆ ਜੀ ਆਨਲਾਈਨਾਂ ਨੇ ਬਹੁਤ ਕੰਮ ਖਰਾਬ ਕੀਤੇ ਹੈਗੇ ਜੀ ਠੀਕ ਹੈ ਜੀ ਬਹੁਤ ਬੰਦਾ ਬਾਜ਼ਾਰ ਸਵੇਰ ਦੇ ਵੇਲੇ ਬੈਠਾ ਹੈਗੇ ਹੁਣ ਥੋੜਾ ਪਤਾ ਮਾੜਾ ਮਾੜਾ ਚੱਲਦਾ ਕੰਮ ਬਹੁਤ ਬੰਦਾ ਹੈਗਾ ਬੜਾ ਬੰਦਾ ਚੱਲਦਾ ਰਹੇ ਤਿੰਨ ਦਿਨ ਰਹਿ ਗਏ ਤਿੰਨ ਦਿਨ ਬਹੁਤ ਹਾਂਜੀ ਬਹੁਤ ਘੇਤਰੀ ਹੋ ਗਈ ਨੋ ਨੂ ਰੱਖ ਰਹੀ ਹੈ ਇਹ ਪਿਛਲੇ ਸਾਲ ਵੀ ਇਦਾਂ ਹੀ ਹੁੰਦਾ ਸੀ ਉਸ ਤੋਂ ਪਿਛਲੇ ਸਾਲ ਹਾਂਜੀ ਹਾਂਜੀ ਜਦੋਂ ਦੇ ਆਨਲਾਈਨ ਦਾ ਕੰਮ ਚੱਲ ਪਿਆ ਬਹੁਤ ਬੰਦਾ ਰੱਖ ਕੇ ਚੱਲਦਾ ਬਾਜ਼ਾਰ ਤੇ ਬਹੁਤ ਮੰਦੀ ਆ ਜੀ ਕਿੰਨੀ ਰੱਖਣੀ ਲੈਂਦੀ ਹੈ ਜੀ ਰਖੜੀ ਕਾਫੀ ਲੈ ਕੇ ਆਏ ਰਖੜੀ ਸਾਰੀ ਪਈ ਹੈ ਪਿਛਲੀ ਵਾਰ ਨਾਲ ਜ਼ਿਆਦਾ ਲੈਂਦੀ ਹਾਂ ਹਾਂ ਜਿਆਦਾ ਲੈਂਦੀ ਹੈ ਜਿਆਦਾ ਲੈਂਦੀ ਹੈ ਲੇਕਿਨ ਉਸ ਹਿਸਾਬ ਨਾਲ ਨਹੀਂ ਨਹੀਂ ਕਾਕਾ ਤਿੰਨ ਦਿਨ ਤਿੰਨ ਦਿਨ ਰਹਿ ਗਏ ਤਿੰਨ ਦਿਨ ਰਹਿ ਗਏ ਤਿੰਨ ਦਿਨਾਂ ਚ ਕੀ ਕਰ ਲੈਣਾ ਕੋਈ ਸ਼ੀ ਨਾ ਬਾਜ਼ਾਰ ਖਾਲੀ ਹੈ ਜੇ ਪਰਸੈਂਟੇਜ ਦੀ ਗੱਲ ਕਰੀਏ ਤਾਂ ਹੁਣ ਕਿੰਨੀ ਕੋਈ ਰਖੜੀ ਵੇਚ ਕੇ ਹੋ ਸਕਦੀ ਮਿਲ ਜਾਂਦੀ ਸੀ ਉਸ ਤੋਂ ਮੈਂ ਜੇ ਕੁਝ ਵੀ ਨਹੀਂ ਨਿਕਲੀ ਜੀ ਕੁਝ ਵੀ ਨਹੀਂ ਨਹੀਂ ਜੀ ਮੈਂ ਜੇ ਕੁਝ ਵੀ ਨਹੀਂ ਨਿਕਲੀ ਉਮੀਦ ਕਰਦੇ ਹੋ ਕਿ ਆਉਣ ਵਾਲੇ ਤਿੰਨ ਦਿਨਾਂ ਨੇ ਜਿਹੜੇ ਦੇਖੋ ਤਿੰਨ ਦਿਨ ਤੱਕ ਦੇਖਦੇ ਹਾਂ ਕੀ ਹੁੰਦਾ ਜੀ ਇਹਨਾਂ ਦਿਨਾਂ ਤੱਕ ਇਹਦਾ ਸਿਰਫ ਕਾਰਨ ਆਨਲਾਈਨ ਹੀ ਹੈ ਜਾਂ ਆਨਲਾਈਨ ਹੀ ਆਨਲਾਈਨ ਹੀ ਹੈ ਜੀ ਆਨਲਾਈਨ ਵੱਡੀ ਤੇ ਕੋਈ ਵਿੱਚ ਨਹੀਂ ਬੱਚੇ ਦੀ ਵੇਖਦੀ ਪਈ ਮਾੜੀ ਮੋਟੀ ਬਸ ਹੋਰ ਕੁਝ ਨਹੀਂ ਵੱਡਿਆ ਰਖੀ ਨਹੀਂ ਵੱਡੀ ਨਹੀਂ ਬਜਾਤਾ ਤੇ ਕੀ ਨਾਮ ਆਪਣਾ ਮੇਰਾ ਨਾਮ ਕੀ ਟ੍ਰੈਂਡ ਹੈ ਸਹੀ ਹੈ ਮੇਰਾ ਨਾਮ ਅੰਕਿਤ ਮਾਝਾ ਨਾ 골ਡਨ ਸਟੋਰ ਵੇਰੀ ਦੁਕਾਨ ਦਾ ਨਾਮ ਆ ਬੀਆਰ ਚ ਭਾਜੀ ਇਸ ਵੇਲੇ ਤਾਂ ਖੜੀ ਦੋ ਤਿੰਨ ਦਿਨ ਰਹਿ ਗਈ ਆ ਰਖੜੀ ਪਰ ਗਾਹ ਅਗਰ ਖੜੀਦਾ ਬਿਲਕੁਲ ਨਹੀਂ ਰਹੇਗਾ ਲੋਕਾਂ ਦੇ ਪੈਸੇ ਜਿਹੜੇ ਇਨਵੈਸਟ ਕੀਤੇ ਹੋਏ ਆ ਉਹ ਵੀ ਪੂਰੇ ਨਹੀਂ ਹੋ ਰਹੇ ਲੋਕੀ ਕਹਿੰਦੇ 30% ਤੋਂ 40% ਵੀ ਕੰਮ ਨਹੀਂ ਹੈਗਾ ਆਨਲਾਈਨ ਨੇ ਹੀ ਇਹ ਮਾਰ ਮਾਰੀ ਹੈ ਤੇ ਅਪੀਲ ਕਰਨਾ ਚਾਹੁੰਦਾ ਮੈਂ ਸਾਰਿਆਂ ਨੂੰ ਕਿ ਤੁਸੀਂ ਬਜ਼ਾਰਾਂ ਚ ਆਓ ਰੌਣਕ ਦੇਖੋ ਬਿਜ਼ਾਰ ਚ ਰੌਣਕ ਵਧਾਓ ਤੁਸੀਂ ਆ ਕੇ ਸਾਰੇ ਤੇ ਜੋ ਦੁਕਾਨਦਾਰ ਤੇ ਕਸਟਮਰ ਦਾ ਰਿਲੇਸ਼ਨ ਹੁੰਦਾ ਆ ਉਹਨੂੰ ਵਧਾਓ ਕੀ ਕਾਰਨ ਆ ਆਨਲਾਈਨ ਵਾਲੇ ਪਾਸੇ ਲੋਕ ਕਿਉਂ ਇੱਧਰ ਜਾਂਦੇ ਸਰ ਆਨਲਾਈਨ ਜਿਹੜੀ ਸਹੂਲियत ਦਿੱਤੀ ਆ ਤੇ ਲੋਕਾਂ ਨੂੰ ਜਿਹੜੀ ਚੰਗੀ ਚੰਗੀ ਫੋਟੋਆਂ ਦਿਖਾ ਕੇ ਸਸਤੀ ਸਸਤੀ ਚੀਜ਼ਾਂ ਭੇਜਣ ਦੇ ਆ ਲੋਕਾਂ ਨੂੰ ਲੱਗਦਾ ਕਿ ਚੀਜ਼ ਵਧੀਆ ਨਾ ਭੈਣ ਨੇ ਰਖੜੀ ਦੇਖੀ ਆ ਨਾ ਭਰਾ ਨੂੰ ਮਤਲਬ ਕੀ ਪਤਾ ਲੱਗਦਾ ਕੀ ਭੈਣ ਨੇ ਭੇਜਿਆ ਠੀਕ ਹੈ ਨਾ ਸੋ ਇਹ ਯੱਦ ਦੇ ਕਰਕੇ ਬਸ ਆਨਲਾਈਨ ਦਾ ਚੱਕਰ ਹੈਗਾ ਪਰ ਲੋਕਾਂ ਦੀ ਜਿਹੜੀ ਭਾਈ ਆਪਸ ਵਿੱਚ ਬੌਂਡਿੰਗ ਹੈ ਉਹ ਤਾਂ ਖਤਮ ਹੋ ਰਹੀ ਹੈ ਬੀ ਬੇਸਿਕਲੀ ਦੇਖਿਆ ਜਾ ਇਦਾਂ ਸਾਰੀ ਆਨਲਾਈਨ ਕਰਕੇ ਨਾ ਨਾ ਭਰਾ ਭੈਣ ਨੂੰ ਮਿਲਣ ਆਂਦਾ ਨਾ ਭੈਣ ਭਰਾ ਨੂੰ ਮਿਲਣ ਜਾਂਦੀ ਹੈ ਭਾਵੇਂ ਲਾਗੇ ਗਵਾਂਢ 'ਚ ਹੋਵੇ ਲੇਕਿਨ ਆਨਲਾਈਨ ਜ਼ਿਆਦਾਤਰ ਠੱਗੀ ਬਾਜੀ ਵੀ ਹੁੰਦੀ ਹੈ ਕਈ ਧੋਖਾਧੜੀ ਦੇ ਮਾਮਲੇ ਸਾਹਮਣੇ ਆਏ ਰਖੜੀ ਦੇ ਮਾਮਲੇ 'ਚ ਵੀ ਇਦਾਂ ਹੋ ਸਕਦਾ ਭਾਜੀ ਹੋਇਆ ਵਾ ਬਿਲਕੁਲ ਹੋਇਆ ਵਾ ਲੋਕਾਂ ਨੇ ਚਾਕਲੇਟਾਂ ਮੰਗਾਈਆਂ ਵਾ ਨਿਕਲੀਆਂ ਟੌਫੀਆਂ ਲੋਕਾਂ ਨੇ ਰਖੜੀ ਮੰਗਾਈਆ 150 ਰੁਪਏ ਦੀ ਨਿਕਲੀ ਚੀਜ਼ਾਂ ਮਤਲਬ ਇਦਾਂ ਹੀ ਆ オンਲਾਈਨ ਥਗੀ ਜ਼ਿਆਦਾ ਆ ਹਰ ਚੀਜ਼ ਥਗੀ ਹੁੰਦੀ ਐ ਪਰ ਅਪੀਲ ਇਹੀ ਐ ਕਿ ਲੋਕੀ ਜਿਹੜੇ ਆ ਬਾਹਰ ਆ ਉਹ ਚੀਜ਼ ਦੇਖ ਕੇ ਖਰੀਦੋ ਕੁਝ ਸਾਲ ਪਹਿਲੇ 15 ਦਿਨ 20 ਦਿਨ ਪਹਿਲੇ ਬਜ਼ਾਰਾ ਚ ਰੋਣ ਕਾ ਲੱਗ ਜਾਂਦੀ ਸੀ ਕਿਉਂਕਿ ਪਹਿਨਾ ਨੇ ਦੂਰ ਜਿਹੜੇ ਪਰਾ ਰਹਿੰਦੇ ਸੀ ਉਹਨਾਂ ਨੂੰ ਪਹਿਨੀ ਨਹੀਂ ਹੁੰਦੀ ਜਿਵੇਂ ਬਾਈ ਪੋਸਟ ਜਾਂ ਬਾਈ ਕੋਰੀਅਰ ਇਸ ਵਾਰ ਇਦਾਂ ਨਹੀਂ ਐ ਲੇਕਿਨ ਦੁਕਾਨਦਾਰਾਂ ਦਾ ਕੀ ਮਾਹੌਲ ਐ ਦੁਕਾਨਦਾਰ ਉਹ ਨਹੀਂ ਰਖੜੀ ਖਰੀਦ ਰਿਆ ਹੈ ਜਿਵੇਂ ਨਹੀਂ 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 ਭਾਜੀ ਦੁਕਾਨਦਾਰ ਜਿਹੜੇ ਆ ਜਿਨ੍ਹਾਂ ਨੇ ਮੰਨ ਲਓ ਪਿਛਲੇ ਸਾਲ ਲੱਖ ਦੀ ਰਖੜੀ ਲਿੱਤੀ ਸੀ ਉਹ 30000 ਤੇ ਆ ਗਈ ਜਿ ਦੁਕਾਨਦਾਰ ਦਾ ਕੰਮ ਬਹੁਤ ਘਟਿਆ ਜੀ ਪਿਛਲੇ ਸਾਲ ਨਾਲੋਂ 20 ਤੋਂ 30% ਕੰਮ ਰਹਿ ਗਿਆ ਤੇ ਪਿਛਲੇ ਸਾਲ ਉਸ ਤੋਂ ਪਿਛਲੇ ਸਾਲ ਨਾਲੋਂ 20-30% ਕੰਮ ਰਹਿ ਗਿਆ ਸੀ ਮਤਲਬ ਲਗਾਤਾਰ ਹਰ ਸਾਲ ਘਟਦਾ ਜਾ ਰਿਹਾ ਕੰਮ ਘਟਦਾ ਪਿਆ ਭਾਜੀ ਜਿਆਜ ਤੋਂ 10 ਸਾਲ ਪਹਿਲਾਂ ਇਹ ਕਹੀਏ ਕਿ ਦੁਕਾਨਦਾਰ 10-15000 ਵਟ ਕੇ ਘਰ ਜਾ ਰਹੇ ਜਿਆਜ ਵੀ 10-15000 ਵਟ ਰਿਹਾ ਵਾ 인ਫਲੇਸ਼ਨ ਦਾ ਹਿਸਾਬ ਲਾਈਏ ਮਹਿੰਗਾਈ ਦਾ ਹਿਸਾਬ ਲਾਈਏ ਤੇ ਭਾਜੀ ਕੁਝ ਨਹੀਂ ਰੱਖਿਆ ਕੁਝ ਨਹੀਂ ਮਿਲਦਾ ਸਾਰਾ ਆਨਲਾਈਨ ਕਰਕੇ 90% ਜਿਹੜਾ ਆਨਲਾਈਨ ਕਰਕੇ ਖਰੀਦਦੇ ਆ ਕੀ ਲੱਗਦਾ ਹੈ ਇਸ ਨੂੰ ਆਨਲਾਈਨ ਟ੍ਰੇਡਿੰਗ ਦਾ ਟੈਂਡ ਘਟਾਉਣ ਲਈ ਸਰਕਾਰ ਨੂੰ ਜਾਂ ਲੋਕਾਂ ਨੂੰ ਕੀ ਕਰਨਾ ਚਾਹੀਦਾ ਭਾਜੀ ਲੋਕਾਂ ਨੂੰ ਤਾਂ ਸਮਝ ਹੋਣੀ ਚਾਹੀਦੀ ਬਸ ਮੇਨ ਗੱਲ ਤੁਹਾਨੂੰ ਦੱਸਾਂ ਲੋਕਾਂ ਨੂੰ ਸਮਝਣਾ ਚਾਹੀਦਾ ਕਿ ਸਾਡਾ ਜਿਹੜਾ ਰਿਲੇਸ਼ਨਸ਼ਿਪ ਕੀਪਰ ਨਾਲ ਹੁੰਦਾ ਹੈ ਜਾਂ ਜਿਹੜਾ ਲਾਗੇ ਦੁਕਾਨਦਾਰ ਆ ਸਾਰੇ ਖਾਂ ਸਾਰੇ ਮਤਲਬ ਵੀ ਕਮਾਣ ਵਾਸਤੇ ਬੈਠੇ ਆ ਜੈਨੂਇਨ ਚੀਜ਼ ਦੇਣਗੇ ਸਾਰੇ ਸਰਕਾਰ ਦੇ ਹੱਥੇ ਬਸ ਇਹੀ ਹੈ ਕਿ ਟੈਕਸ ਲਾਣ ਤੇ ਸਰਕਾਰ ਇੱਕ ਕੁਆਲਿਟੀ ਕੰਟਰੋਲ ਰੱਖੇ ਜਦੋਂ ਸਰਕਾਰ ਕੁਆਲਿਟੀ ਕੰਟਰੋਲ ਰੱਖੇਗੀ ਨਕਲੀ ਚੀਜ਼ਾਂ ਆਨਲਾਈਨ ਵਿਕਣੀਆਂ ਬੰਦ ਹੋ ਜਾਣਗ ਜਦੋਂ ਨਕਲੀ ਚੀਜ਼ਾਂ ਵਿਕਣੀਆਂ ਬੰਦ ਹੋ ਗਈਆਂ ਰੇਟ ਆਪਣੇ ਆਪ ਕੰਟਰੋਲ 'ਚ ਆਏਗਾ ਗਾਹਕ ਨੇ ਕਹਿਣਾ ਉੱਥੋਂ ਵੀ ਉਹੀ ਰੇਟ ਇੱਥੋਂ ਵੀ ਉਹੀ ਰੇਟ ਤੇ ਫਿਰ ਆਪਣੇ ਆਪ ਹੀ ਕਸਟਮਰ ਬਾਜ਼ਾਰ 'ਚ ਆਏਗਾ ਤਕਬੀਰ ਕਿਹੜੀ ਰਖੜੀ ਚੱਲ ਰਹੀ ਆ ਉਹਦੇ ਵਿੱਚ ਕਿੰਦਾ ਦਾ ਕਰੇਜ਼ ਆ ਕਿਹੜੀ ਕਿਹੜੀ ਰਖੜੀ ਅਸਲੇ ਮਤਲਬ ਨਵੀਂ ਆਈ ਹੈ ਜਾਂ ਚੱਲ ਰਹੀ ਹੈ ਬਾਜ਼ਾਰ 'ਚ ਰਖੜੀ ਬਾਈ ਮੋਸਟਲੀ ਬੱਚਿਆਂ ਵਾਸਤੇ ਲੋਕੀ ਪਸੰਦ ਕਰ ਰਹੇ ਆ ਯਾ ਅੱਜਕੱਲ੍ਹ ਪਰ ਆਪਾਂ ਵੀ ਦੇ ਰਖੜੀ ਵੀ ਚੱਲ ਰਹੀ ਹੈ ਪਰ ਘੱਟ ਠੀਕ ਹੈ ਜੀ ਲੋਕੀ ਮੋਸਟਲੀ ਜਿਹੜੇ ਪ੍ਰੇਫਰ ਕਰ ਰਹੇ ਆ 10 ਤੋਂ 20 ਰੁਪਏ ਵਾਲੀ ਦਾ ਖੜੀ ਜੜ